ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਸਾਡੀ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਅੱਜ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਦਿਖਾਏ ਹੋਏ ਰੰਗ, ਸੂਟ, ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਤੇ ਜੇਕਰ ਤੁਸੀਂ ਵੀ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਸੂਟ ਬਾਏ ਕਰਨਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਵਰਕ ਜਾਂ ਸਟਿਚਿੰਗ ਵਗੈਰਾ ਕਿਸੇ ਵੀ ਤਰ੍ਹਾਂ ਦੀ ਕਰਵਾਉਣਾ ਚਾਹੁੰਦੇ ਹੋ, ਤਾਂ ਆਪਣੇ ਕੋਲ ਹਰ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ ਜੀ। ਤੇ ਆਪਣੇ ਕੋਲ ਵਰਕ 'ਚ ਜਿਵੇਂ hand work, zari work, thread work, aari work, hand painting, ਹਰ ਪ੍ਰਕਾਰ ਦਾ ਵਰਕ ਅਵੇਲੇਬਲ ਹੈ ਤੇ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਹਾਂਜੀ, ਭੈਣਾਂ ਨੂੰ ਇੱਕ ਰਿਕੁਐਸਟ ਹੈ ਕਿ ਪਲੀਜ਼ ਆਪਣਾ ਆਰਡਰ ਨਾ ਤੁਸੀਂ ਪਹਿਲਾਂ ਪੇਮੈਂਟ ਕਰਕੇ ਫੇਰ ਰਖਵਾਇਆ ਕਰੋ ਜੀ। ਕਈ ਭੈਣਾਂ ਆਪਣਾ ਆਰਡਰ ਰਖਵਾ ਦਿੰਦੀਆਂ, ਦੋ ਦੋ ਤਿੰਨ ਤਿੰਨ ਦਿਨ ਆਖੀ ਜਾਂਦੇ ਵੀ ਤੁਸੀਂ ਰੱਖ ਦਿਓ, ਰੱਖ ਦਿਓ। ਹਾਂਜੀ, ਬਾਅਦ 'ਚ ਪੇਮੈਂਟ ਨਹੀਂ ਆਉਂਦੀ ਤਾਂ ਸਾਨੂੰ ਉਹਨਾਂ ਨੂੰ ਕਹਿਣਾ ਪੈਂਦਾ ਕਿ ਤੁਸੀਂ ਪੇਮੈਂਟ ਕਰ ਦਿਓ, ਬਾਅਦ 'ਚ ਤੁਹਾਡਾ ਪਾਰਸਲ ਲੱਗੂਗਾ। ਪਲੀਜ਼ ਤੁਸੀਂ ਆਪਣਾ ਪੇਮੈਂਟ ਕਰਕੇ ਫਿਰ ਤੁਸੀਂ ਆਪਣਾ ਆਰਡਰ ਬੁੱਕ ਕਰਿਆ ਕਰੋ ਜੀ, ਕਿਉਂਕਿ ਇਹ ਸੂਟ ਉਸੇ ਦੇ ਰੱਖਿਆ ਜਾਊਗਾ ਜਿੰਨਾ ਭੈਣਾਂ ਦੀ ਪੇਮੈਂਟ ਆ ਜਾਂਦੀ ਹੈ। ਪਲੀਜ਼ ਸਾਨੂੰ ਕਹਿਣਾ ਨਾ ਪਵੇ ਕਿ ਤੁਹਾਡਾ ਪਾਰਸਲ ਲਾਉਣਾ ਜੀ, ਪੇਮੈਂਟ ਕਰ ਦਿਓ। ਹਾਂਜੀ, ਇੱਕ ਰਿਕੁਐਸਟ ਹੀ ਹੈ ਸਾਡੀ ਇਹ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਸਰਦੀ ਵਾਲੇ ਸੂਟ ਲੈ ਕੇ ਆਏ ਹਾਂ। ਇਹ ਬਸ ਸਰਦੀ ਦਾ ਲਾਸਟ ਆਫਰ ਹੈ ਜੀ ਤੁਹਾਡੇ ਲਈ। ਜਿਹੜੇ 5-500, 7-700 ਦੇ ਸੂਟ ਸੀ, ਜਿਹੜੇ 500 ਵਾਲੇ ਸੂਟ ਸੀ, ਉਹ ਤੁਹਾਡੇ ਲਈ ਆਪਾਂ 3-300, 350-300 ਦੀ ਰੇਂਜ 'ਚ ਹੈਗੇ ਆ ਜੀ। ਤੇ ਕੁਝ ਸੂਟ ਆਪਾਂ ਜਿਹੜੇ 300 ਦੇ ਦੋ ਸੂਟ ਵੀ ਤੁਹਾਨੂੰ ਦੇਵਾਂਗੇ, ਪਲੇਨ ਸੂਟ ਹੋਣਗੇ। ਤੇ ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਓ, ਜ਼ਰੂਰ ਦੇਖਿਓ ਜੀ। ਅੱਜ ਦੇ ਰੇਟ ਤੁਹਾਨੂੰ ਬਹੁਤ ਵਾਜਬ ਰਹਿਣ ਵਾਲੇ ਆ ਤੇ ਸਾਰੀਆਂ ਭੈਣਾਂ ਦੇ ਲੈਣ ਵਾਲੇ ਸੂਟ ਹੈ। ਆਪਾਂ ਦਿਖਾਉਣੇ ਤੁਹਾਨੂੰ ਆਪਣੇ ਸੂਟ। ਹਾਂਜੀ, ਇਹ ਦੇਖੋ ਆਪਣਾ ਪਹਿਲਾ ਸੂਟ। ਹਾਂਜੀ, ਇਹ ਡਿਜੀਟਲ ਪ੍ਰਿੰਟ ਦਾ ਸੂਟ ਹੈ। ਦੇਖੋ, ਡਿਜੀਟਲ ਪ੍ਰਿੰਟ ਹੈ ਇਹ ਵਾਲਾ, ਬਹੁਤ ਸੋਹਣਾ ਸੂਟ ਹੈਗਾ। ਦੇਖੋ, ਸਕਿਨ ਕਰੀਮ ਸ਼ੇਡ ਪੈਂਦੇ ਆ ਇਹ, ਨਾ ਤਾਂ ਗ੍ਰੇ ਹੈ ਜੀ ਨਾ ਕਰੀਮ ਹੈ। ਦੇਖੋ, ਬਹੁਤ ਸੋਹਣਾ ਕਲਰ ਹੈਗਾ ਇਹ ਵਾਲਾ, ਵਿੱਚ ਬਿਲਕੁਲ ਲਾਈਟ ਇਹਦੇ ਬੂਟੀ ਬਣੀ ਹੋਈ ਹੈ, ਇਸ ਤਰ੍ਹਾਂ ਫਲਾਵਰ ਬਣਿਆ ਹੋਇਆ। ਦੇਖੋ, ਬਹੁਤ ਸੋਹਣਾ ਸੂਟ ਹੈ, ਕੱਪੜੇ ਤੇ ਬੁਰ ਨਹੀਂ ਆਉਂਦਾ ਬਿਲਕੁਲ ਵੀ ਤੇ ਕੱਪੜੇ ਦੀ ਫੁੱਲ ਗਾਰੰਟੀ ਹੈ ਜੀ। ਵਧੀਆ ਹੰਢੂਗਾ ਕੱਪੜਾ, ਨਾ ਕੋਈ ਰੰਗ ਖਰਾਬ ਹੋਵੇ ਨਾ ਬੁਰਾ ਆਵੇ, ਤੇ ਬਹੁਤ ਸੋਹਣਾ ਕੱਪੜਾ ਹੈਗਾ। ਦੇਖੋ, ਜੇ ਕਿਸੇ ਭੈਣ ਨੂੰ ਪਸੰਦ ਆ ਸੂਟ ਤਾਂ ਸਕਰੀਨਸ਼ਾਟ ਲੈ ਲਓ ਜੀ। ਇਹਦਾ ਰੇਟ ਹੈਗਾ 450 ਰੁਪਏ। ਇਹ ਸੂਟ ਸੀਗਾ ਜੀ 700 ਦਾ, 650 ਦਾ ਵੀ ਵੇਚਿਆ, 700 ਦਾ ਵੀ ਸੇਲ ਕੀਤਾ ਅਸੀਂ। ਅੱਜ ਇਹਦਾ ਰੇਟ ਹੈਗਾ ਜੀ 450 ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਰਖਵਾ ਸਕਦੇ ਹੋ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਆ, ਉਹਨਾਂ ਨੂੰ ਵੀ ਰਿਕੁਐਸਟ ਹੈ ਕਿ ਜੇਕਰ ਤੁਹਾਨੂੰ ਪਸੰਦ ਆ ਸੂਟ ਤਾਂ ਪਲੀਜ਼ ਆਪਣੇ ਆਰਡਰ 'ਚ ਤੁਸੀਂ ਇਹ ਵਾਲਾ ਸੂਟ ਰਖਵਾ ਸਕਦੇ ਹੋ। ਹਾਂਜੀ, ਦੇਖੋ, ਸਕਰੀਨਸ਼ਾਟ ਲੈ ਲਓ ਜੇ ਤੁਹਾਨੂੰ ਸੂਟ ਪਸੰਦ ਆ ਤਾਂ। ਹਾਂਜੀ, ਇਹ ਵੀ ਆਪਣੇ ਕੋਲ ਸਿੰਗਲ ਪੀਸ ਹੀ ਰਹਿ ਗਿਆ। ਇਹ ਸ਼ਿਮਰ ਪਸ਼ਮੀਨਾ ਹੈ, ਦੇਖੋ, ਸ਼ਿਮਰ ਪਸ਼ਮੀਨੇ ਦਾ ਸੂਟ ਹੈ ਜੀ ਇਹ ਵਾਲਾ, ਪ੍ਰਗਤੀ ਦਾ। ਦੇਖੋ, ਟੈਗ ਦੇਖ ਸਕਦੇ ਹੋ ਤੁਸੀਂ, ਪ੍ਰਗਤੀ ਦਾ ਸੂਟ ਹੈਗਾ ਇਹ ਵਾਲਾ। ਬੁਰ ਦੀ ਫੁੱਲ ਗਾਰੰਟੀ ਜੀ ਕੱਪੜੇ ਤੇ, ਸ਼ਿਮਰ ਪਸ਼ਮੀਨੇ ਦਾ ਸੂਟ ਹੈ, ਕਲਰ ਮਸਟਰਡ ਹੈ। ਦੇਖੋ, ਮਸਟਰਡ ਬਾਟਮ ਹੈ ਇਹਦੇ ਨਾਲ, ਕੱਪੜਾ ਪੂਰਾ ਹੋਊਗਾ ਜੀ, ਬੁਰ ਦੀ ਫੁੱਲ ਗਾਰੰਟੀ ਹੈ। ਜੇ ਤੁਹਾਨੂੰ ਪਸੰਦ ਹੈ, ਕਿਸੇ ਵੀ ਭੈਣ ਨੇ ਇਹ ਸੂਟ ਲੈਣਾ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਲੈ ਸਕਦੇ ਹੋ। ਹਾਂਜੀ, ਇਹਦਾ ਰੇਟ ਹੈਗਾ 650 ਰੁਪਏ। 850 ਦਾ ਸੂਟ ਸੀਗਾ ਜੀ ਇਹ ਵਾਲਾ, 650 ਰੁਪਏ ਸੂਟ ਇਹਦਾ। ਦੇਖੋ, ਆਖਰੀ ਮੌਕਾ ਜੀ, ਇਹ ਸੂਟ ਅਗਲੀ ਸਰਦੀ 'ਚ ਤੁਹਾਨੂੰ ਕਿਸੇ ਵੀ ਦੁਕਾਨ ਤੋਂ, ਕਿਸੇ ਵੀ ਸ਼ਾਪ ਤੋਂ, ਕਿਸੇ ਬੁਟੀਕ ਤੋਂ ਲਓਗੇ, 1000 ਤੋਂ ਘੱਟ ਨਹੀਂ ਮਿਲਦਾ ਇਹ ਵਾਲਾ ਸੂਟ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸੂਟ ਲੈ ਸਕਦੇ ਆ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈਗੇ ਆ, ਦੋ ਕਲਰ ਰਹਿ ਗਏ। ਦੇਖੋ, ਇੱਕ ਇਹ ਵਾਲਾ ਕਲਰ ਹੈ। ਹਾਂਜੀ, ਇਹ ਗ੍ਰੇ ਕਲਰ ਦੀ ਬਾਟਮ ਲੱਗੀ ਹੋਈ ਇਹਦੇ ਨਾਲ, ਇਸ ਤਰ੍ਹਾਂ ਦੀ ਬਾਟਮ ਲੱਗੀ ਇਹਦੇ ਨਾਲ। 1000 ਰੁਪਏ ਦਾ ਸੂਟ ਸੀਗਾ ਜੀ, ਅੱਜ ਦਾ ਰੇਟ ਹੈਗਾ ਇਹਦਾ 650 ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਰਖਵਾ ਸਕਦੇ ਹੋ ਜੀ। ਆਖਰੀ ਮੌਕਾ ਤੁਹਾਡੇ ਕੋਲ ਇਹ ਵਾਲੇ ਸੂਟ ਲੈਣ ਦਾ। ਅਗਲੀ ਸਰਦੀ ਤੁਹਾਨੂੰ 1000 ਰੁਪਏ ਦਾ ਸੂਟ ਮਿਲੂਗਾ ਜੀ। ਅੱਜ ਤੁਸੀਂ ਵਧੀਆ ਲੈ ਕੇ ਸੂਟ ਸਟਿਚ ਕਰਵਾ ਕੇ ਰੱਖ ਲਓ, ਅਗਲੀ ਸਰਦੀ, ਚੜ੍ਹਦੀ ਸਰਦੀ ਤੁਸੀਂ ਵਧੀਆ ਆਪਦਾ ਆਰਾਮ ਨਾਲ ਸੂਟ ਕੱਢ ਕੇ ਪਾਓ। ਹਾਂਜੀ, ਇੱਕ ਇਹ ਵਾਲਾ ਸੂਟ ਹੈ ਦੇਖੋ। ਹਾਂਜੀ, ਬਹੁਤ ਵਧੀਆ ਕੱਪੜਾ ਇਹ ਵਾਲਾ ਵੀ, ਸਰਦੀ ਵਾਲਾ ਸਟੱਫ ਹੈ ਜੀ। ਇਹ ਸਪਨ ਟਾਈਪ ਜੇ ਆ ਜਾਂਦਾ ਕੱਪੜਾ, ਵੈਸੇ ਬੁਰ ਨਹੀਂ ਆਉਂਦਾ ਇਹ 'ਤੇ, ਬੁਰ ਨਹੀਂ ਆਉਂਦਾ ਜੀ। ਬਹੁਤ ਵਧੀਆ ਕੱਪੜਾ ਹੈਗਾ, ਬਹੁਤ ਵਧੀਆ ਡਿਜ਼ਾਈਨ ਹੈ। ਦੇਖੋ ਕਲਰ ਇਹਦਾ ਬੋਟਲ ਗ੍ਰੀਨ ਕਲਰ ਹੈ, ਵਿੱਚ ਮਹਿਰੂਨ ਕਲਰ ਦਾ ਡਿਜ਼ਾਈਨ ਕਲਰ ਆਉਂਦਾ ਜੀ, ਵਿੱਚ ਬਲੂ ਕਲਰ, ਕਈ ਕਲਰ ਜਾਂਦੇ ਆ, ਵਿੱਚ ਮਸਟਰਡ ਕਲਰ ਆਉਂਦਾ। ਦੇਖੋ, ਬੋਟਲ ਗ੍ਰੀਨ ਇਹਦੇ ਭੋਏ ਹੈਗੀ ਹੈ। ਬਹੁਤ ਸੋਹਣਾ ਸੂਟ ਹੈ ਇਹ ਵਾਲਾ ਵੀ। ਹਾਂਜੀ, ਇਹਦਾ ਰੇਟ 500 ਰੁਪਿਆ ਸੀਗਾ ਜੀ, ਇਹਦਾ ਰੇਟ ਅੱਜ ਦਾ ਹੈਗਾ 300 ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਸ਼ਿਪਿੰਗ ਅਲੱਗ ਤੋਂ ਹੋਵੇਗੀ ਜੀ। 300 ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਰਖਵਾ ਸਕਦੇ ਹੋ। ਸੂਟ ਉਸੇ ਭੈਣ ਦਾ ਰੱਖਿਆ ਜਾਊਗਾ ਜਿਨ੍ਹਾਂ ਦੀ ਪੇਮੈਂਟ ਆਊਗੀ ਜੀ। ਵਾਰ-ਵਾਰ ਅਸੀਂ ਇਹੀ ਕਹੀ ਜਾਂਦੇ ਹਾਂ, ਪਲੀਜ਼ ਇਸ ਤਰ੍ਹਾਂ ਸੂਟ ਨਾ ਰਖਵਾਇਆ ਕਰੋ ਜੀ, ਆਹ ਵਾਲਾ ਸੂਟ ਸਾਡਾ ਰੱਖ ਦਿਓ। ਪਲੀਜ਼ ਪੇਮੈਂਟ ਕਰਿਆ ਕਰੋ, ਬਾਅਦ 'ਚ ਹੀ ਤੁਹਾਡਾ ਪਾਰਸਲ ਲੱਗੇਗਾ। ਜਿੰਨਾ ਚਿਰ ਪੇਮੈਂਟ ਨਹੀਂ ਆਉਂਦੀ, ਉਨਾ ਚਿਰ ਕੋਈ ਸੂਟ ਨਹੀਂ ਬੁੱਕ ਹੁੰਦਾ ਗਾ। ਹਾਂਜੀ, ਇੱਕ ਇਹ ਵਾਲਾ ਸੂਟ ਹੈ ਦੇਖੋ, ਇਹ ਮੈਰੀਨੋ ਵੂਲ ਦਾ ਸੂਟ ਹੈਗਾ। ਦੇਖੋ, ਮੈਰੀਨੋ ਵੂਲ ਹੈ ਇਹ ਵਾਲਾ। ਇਹ ਮਸਟਰਡ ਕਲਰ ਹੈ ਜੀ, ਇਹਦੇ ਵਿੱਚ ਇਹ ਰੈੱਡ ਵਾਲਾ ਫਲਾਵਰ ਹੈਗਾ, ਰੈੱਡ ਗ੍ਰੇ ਤੇ ਕਾਫੀ ਸ਼ੇਡ ਜਿਹਾ ਪੈਂਦਾ ਹੈਗਾ। ਦੇਖੋ, ਇਹ 'ਚ ਮਸਟਰਡ ਕਲਰ ਦੀ ਭੋਏ ਹੈ ਇਹਦੀ। ਹਾਂਜੀ, ਮੈਰੀਨੋ ਵੂਲ ਦਾ ਸੂਟ ਹੈ ਇਹ ਵਾਲਾ। ਇਹਦਾ ਰੇਟ ਹੈਗਾ ਜੀ 300 ਰੁਪਏ। 5 ਮੀਟਰ ਕੱਪੜਾ ਹੋਊਗਾ ਜੀ, ਬੁਰ ਦੀ ਵਧੀਆ ਗਰੰਟੀ ਹੈ ਇਹਦੀ, ਕੱਪੜਾ ਬੁਰ ਨਹੀਂ ਆਉਂਦਾ ਤੇ ਬਹੁਤ ਵਧੀਆ ਕੱਪੜਾ ਹੈਗਾ। 300 ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ। ਸਰਦੀ ਦਾ ਆਫਰ ਹੈ, ਜਲਦੀ ਕਰੋ, ਸਕਰੀਨਸ਼ਾਟ ਲਓ ਤੇ ਆਪਣਾ ਸੂਟ ਆਰਡਰ ਕਰੋ। ਹਾਂਜੀ, ਇੱਕ ਇਹ ਵਾਲਾ ਸੂਟ ਹੈ ਦੇਖੋ ਆਪਣਾ, ਇਹ ਮੈਚਿੰਗ ਸੂਟ ਹੈ, ਬੋਟਲ ਗ੍ਰੀਨ ਸੂਟ ਹੈ ਜਿਹਦੇ ਵਿੱਚ ਸੀ ਗ੍ਰੀਨ ਦੀ ਬੂਟੀ ਆ ਗਈ, ਇਹ ਵਾਲੀ ਫਲਾਵਰ ਆ ਗਿਆ, ਪਿੰਕ ਕਲਰ ਆ ਗਿਆ, ਇੱਕ ਬੋਟਲ ਗ੍ਰੀਨ ਦੀ ਭੋਏ ਹੈ ਜੀ ਇਹਦੀ। ਇਹ ਵਾਲੀ ਇਹਦੇ ਨਾਲ ਇਹ ਅਲਪਾਈਨ ਦਾ ਸ਼ਰਟ ਹੈ ਜੀ, ਅਲਪਾਈਨ ਦਾ ਕੱਪੜਾ ਇਹ ਦੇਖੋ। ਇਹ ਵਾਲੀ ਇਹਦੇ ਨਾਲ ਬਾਟਮ ਆ ਗਈ ਲਸਰਾਂ ਵਾਲੀ। ਮੈਚਿੰਗ ਸੂਟ ਹੈ ਜੀ, 2.5-2.5 ਮੀਟਰ ਦੀ ਕੱਟ ਹੋਊਗੀ, ਹੋ ਸਕਦਾ ਸ਼ਾਇਦ 3 ਮੀਟਰ ਦੀ ਹੋਵੇ ਬਾਟਮ, ਤੇ ਕੱਪੜਾ ਪੂਰਾ ਹੋਊਗਾ ਜੀ। ਇਹ ਵਾਲਾ ਸੂਟ ਹੈਗਾ ਜੀ 300 ਰੁਪਏ। ਸਕਰੀਨਸ਼ਾਟ ਲੈ ਲਓ ਤੇ ਸੂਟ ਰਖਵਾ ਲਓ। ਬੁਰ ਦੀ ਗਾਰੰਟੀ ਹੈ ਜੀ, ਕੱਪੜਾ ਬਹੁਤ ਵਧੀਆ, ਕੱਟ ਪੂਰੀ ਹੋਊਗੀ, ਕਲਰ ਵੀ ਬਹੁਤ ਵਧੀਆ, ਜਾਂਦੀ ਸਰਦੀ ਦਾ ਆਫਰ ਹੈ ਜੀ। ਹਾਂਜੀ, ਅਗਲਾ ਸੂਟ ਆਪਣਾ ਇਹ ਵਾਲਾ ਦੇਖੋ, ਬਹੁਤ ਸੋਹਣੇ ਸੂਟ ਹੈ ਦੇਖੋ, ਬਲੂ ਕਲਰ ਦਾ ਜੀ ਇਹ, ਰਾਇਲ ਬਲੂ ਕਲਰ ਦੀ ਭੋਈ ਹੈ ਇਹਦੀ। ਇਸ ਤਰ੍ਹਾਂ ਇਹਦੀ ਸਕਿਨ ਕਲਰ ਦੀ ਆਹ ਵਾਲੇ ਡੱਬੇ ਜਿਹੇ ਬਣਦੇ ਆ। ਇਹਦੇ ਨਾਲ ਇਹ ਵਾਲੀ ਬਾਟਮ ਲੱਗੀ ਹੋਈ ਹੈ। ਇਹ ਵੀ ਬਹੁਤ ਸੋਹਣਾ ਸੂਟ ਹੈ। ਹਾਂਜੀ, ਰਾਇਲ ਬਲੂ ਕਲਰ ਹੈ ਇਹ ਵਾਲਾ। ਇਸ ਤਰ੍ਹਾਂ ਦੀ ਲਾਈਨਾਂ ਵਾਲੀ ਬਾਟਮ ਹੈ ਇਹਦੀ। ਬਹੁਤ ਸੋਹਣਾ ਸੂਟ ਹੈ, ਕੱਪੜਾ ਮੈਰੀਨੋ ਵੂਲ ਦਾ ਇਹ ਵੀ। ਇਸ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਚੈੱਕ ਜਿਹਾ ਬਣਿਆ ਹੋਇਆ ਹੈ। ਹਾਂਜੀ, ਇਹਦਾ ਰੇਟ ਵੀ ਹੈਗਾ 300 ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। 300 ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਸੂਟ ਲੈ ਸਕਦੇ ਆ। ਇਹ ਤੁਹਾਨੂੰ ਅਗਲੀ ਸਰਦੀ 'ਚ ਸੂਟ 500 ਤੋਂ ਘੱਟ ਨਹੀਂ ਮਿਲਦਾ ਜੀ। 500, 550 ਦੀ ਰੇਂਜ 'ਚ ਮਿਲੂਗਾ ਇਹ ਵਾਲਾ ਸੂਟ ਅਗਲੀ ਸਰਦੀ ਤੁਹਾਨੂੰ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਆਪਣੇ ਵਾਸਤੇ ਲੈਣਾ, ਆਪਣੇ ਕਿਸੇ ਭੈਣ ਨੂੰ ਦੇਣ ਵਾਸਤੇ ਲੈਣਾ, ਦੇਣ ਲੈਣ ਵਾਸਤੇ ਲੈਣਾ, ਤਾਂ ਤੁਸੀਂ ਸੂਟ ਇਹ ਰਖਵਾ ਸਕਦੇ ਹੋ ਆਪਣੇ ਲਈ। ਹਾਂਜੀ, ਇਹ ਵੀ ਉਹੀ ਹੈ, ਕੱਪੜਾ ਉਹੀ ਹੈ, ਮੈਰੀਨੋ ਵੂਲ ਦਾ ਹੀ ਹੈ, ਦੇਖੋ। ਹਾਂਜੀ, ਰੈੱਡ ਕਲਰ ਹੈ ਇਹ ਵਾਲਾ। ਫਰੋਜੀ ਤੇ ਸਕਿਨ ਕਲਰ ਦੇ ਇਹਦੇ ਫਲਾਵਰ ਬਣੇ ਹੋਏ ਆ, ਦੇਖੋ ਇਸ ਤਰ੍ਹਾਂ। ਹਾਂਜੀ, ਕਲਰ ਦੋ ਹੈ ਜੀ ਇਹਦੇ ਨਾਲ। ਤੁਹਾਨੂੰ ਇੱਕ ਡਿਜ਼ਾਈਨ ਪਹਿਲਾਂ ਵੀ ਦਿਖਾਇਆ ਆਪਾਂ, ਇੱਕ ਕਲਰ ਡਿਜ਼ਾਈਨ ਸੇਮ ਹੈ ਉਹਨਾਂ ਦੋਨਾਂ ਦਾ, ਕਲਰ ਅਲੱਗ-ਅਲੱਗ ਹੈ, ਦੋ ਕਲਰ ਹੈ ਇਹਦੇ 'ਚ। ਹਾਂਜੀ, ਇਹਦਾ ਰੇਟ ਵੀ 300 ਰੁਪਏ ਹੈ। ਜੇ ਕਿਸੇ ਭੈਣ ਨੂੰ ਪਸੰਦ ਆ, ਰੈੱਡ ਕਲਰ ਹੈ ਜੀ ਇਹ ਵਾਲਾ, ਬਹੁਤ ਸੋਹਣਾ ਪੀਸ ਹੈ। ਮੈਰੀਨੋ ਵੂਲ ਤੇ ਹੀ ਹੈਗਾ ਜੀ ਇਹ ਵਾਲਾ ਕੱਪੜਾ, ਫੈਬਰਿਕ ਮੈਰੀਨੋ ਵੂਲ ਹੈ। ਦੇਖੋ, ਜੇ ਕਿਸੇ ਭੈਣ ਨੂੰ ਪਸੰਦ ਆ ਤਾਂ ਆਪਣੇ ਲਈ ਸੂਟ ਰਖਵਾ ਸਕਦੇ ਹੋ। ਹਾਂਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਅੱਜ ਕੱਲ੍ਹ ਇਹ ਵਾਲੇ। ਦੇਖੋ ਜੀ, ਇਹ ਵੀ ਕੱਪੜਾ ਸੇਮ ਹੀ ਹੈ ਜੀ, ਮੈਰੀਨੋ ਵੂਲ ਤੇ ਹੀ ਹੈ। ਦੇਖੋ, ਇਹਦੇ ਵਿੱਚ ਕਈ ਕਲਰ ਪੈਂਦੇ ਆ, ਜਿਵੇਂ ਕਈ ਭੈਣਾਂ ਨਾ ਜ਼ਿਆਦਾ ਕਲਰ ਪਸੰਦ ਕਰਦੀਆਂ, ਕਈ ਭੈਣਾਂ ਘੱਟ ਕਲਰ ਪਸੰਦ ਕਰਦੀਆਂ। ਦੇਖੋ, ਇਹਦੇ ਵਿੱਚ ਸਤਰੰਗੇ ਜਿਹੇ ਕਲਰ ਹੈਗੇ ਆ, ਕਾਫੀ ਕਲਰ ਹੈਗੇ। ਬਹੁਤ ਸੋਹਣਾ ਸੂਟ ਹੈ ਇਹ ਵੀ ਬਣਿਆ, ਬਹੁਤ ਸੋਹਣਾ ਬਣਦਾ ਜੀ। ਇਹਦੇ ਨਾਲ ਭਾਵੇਂ ਤੁਸੀਂ ਬਾਟਮ ਪਲੇਨ ਲਵਾਉਣੀ ਚਾਹੁੰਦੇ ਹੋ, ਪਲੇਨ ਵੀ ਲਵਾ ਸਕਦੇ ਹੋ। ਜੇ ਤੁਸੀਂ ਆਲ ਓਵਰ ਹੀ ਸੂਟ ਬਣਾਉਣਾ ਚਾਹੁੰਦੇ ਹੋ ਤਾਂ 5 ਮੀਟਰ ਦੀ ਕੱਟ ਹੈ ਇਹਦੀ, ਤੁਸੀਂ ਆਲ ਓਵਰ ਵੀ ਸੂਟ ਬਣਾ ਸਕਦੇ ਹੋ। ਇਹਦਾ ਰੇਟ ਵੀ 300 ਰੁਪਏ ਰਹੇਗਾ ਜੀ। ਦੇਖੋ, ਇਹਦਾ ਰੇਟ ਵੀ ਹੈਗਾ 300 ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਸੂਟ ਬਹੁਤ ਸੋਹਣੇ ਲੈਣ ਵਾਲੇ ਆ ਜੀ। ਦੇਖੋ, ਇਸ ਤਰ੍ਹਾਂ ਬਣੇਗਾ ਸੂਟ, ਬਹੁਤ ਸੋਹਣਾ ਸੂਟ ਲੱਗੂਗਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਇਹ ਆਪਣੇ ਲਈ ਰਖਵਾ ਸਕਦੇ ਹੋ। ਹਾਂਜੀ, ਇਹ ਰੇਟ ਨਹੀਂ ਤੁਹਾਨੂੰ ਮਿਲਣਾ, ਸਾਡੀ ਗਰੰਟੀ ਹੈ ਜੀ। ਅਗਲੀ ਸਰਦੀ ਤੁਹਾਨੂੰ ਇਹ ਰੇਟ ਨਹੀਂ ਮਿਲੂਗਾ, ਕਿਤੋਂ ਵੀ ਨਹੀਂ ਮਿਲੂਗਾ ਇਸ ਵਾਲੇ ਸੂਟਾਂ ਦਾ ਇਹ ਵਾਲਾ ਰੇਟ। ਹਾਂਜੀ, ਇਹ ਆਪਣਾ ਅਗਲਾ ਸੂਟ ਹੈ। ਹਾਂਜੀ, ਕਈ ਵਾਰ ਕਈ ਭੈਣਾਂ ਕਹਿ ਦਿੰਦੀਆਂ ਨਾ ਵੀ ਇੰਨੇ ਸਸਤੇ ਸੂਟ ਤੁਸੀਂ ਕਿਉਂ ਦੇਈ ਜਾਂਦੇ ਹੋ, ਕੱਪੜਾ ਤਾਂ ਨਹੀਂ ਘੱਟ ਹੈ, ਐਂ ਤਾਂ ਨਹੀਂ, ਐਂ ਤਾਂ ਨਹੀਂ ਕੋਈ ਮਤਲਬ ਡਿਫੈਕਟਡ ਪੀਸ ਤਾਂ ਨਹੀਂ ਹੈਗੇ। ਇਹ ਇੱਕ ਕੱਪੜਾ ਪੂਰਾ ਹੁੰਦਾ ਜੀ, 5 ਮੀਟਰ ਕੱਟ ਹੁੰਦੀ ਹੈ, ਵਧੀਆ ਪੀਸ ਹੁੰਦੇ। ਸਾਡੇ ਕੋਲ ਸਿੰਗਲ ਸਿੰਗਲ ਪੀਸ ਰਹਿ ਜਾਂਦੇ ਆ। ਹੁਣ ਸਾਨੂੰ ਸਾਰੀ ਗਰਮੀ ਸੂਟ ਸੰਭਾਲਣੇ ਪੈਣਗੇ ਜੀ, ਤਾਂ ਕਰਕੇ ਸਾਨੂੰ ਐਂ ਹੁੰਦਾ ਗਾ ਵੀ ਅਸੀਂ ਨਾਲ ਦੀ ਨਾਲ ਸਾਡਾ ਸਰਦੀ ਦਾ ਮਾਲ ਸਰਦੀ 'ਚ ਹੀ ਨਿਬੇੜ ਦਿੰਦੇ ਹਾਂ ਜੀ ਅਸੀਂ। ਹੁਣ ਗਰਮੀ ਦਾ ਮਾਲ ਆਊਗਾ, ਗਰਮੀ ਦਾ ਗਰਮੀ 'ਚ ਕਰ ਦਿੰਦੇ, ਨਿਬੇੜ ਦਿੰਦੇ ਹਾਂ ਅਤੇ ਸਰਦੀ ਦਾ ਸਰਦੀ 'ਚ ਨਿਬੇੜ ਦਿੰਦੇ ਹਾਂ। ਘਾਟਾ ਵਾਧਾ ਕਰਕੇ ਅਸੀਂ ਕੱਢਣੇ ਹੁੰਦੇ ਆ ਸੂਟ, ਤਾਂ ਕਰਕੇ ਸਾਨੂੰ ਐਂ ਹੁੰਦਾ ਵੀ ਘਾਟਾ ਵਾਧਾ ਕਰਕੇ ਜੇ ਕੋਈ 20-50 ਰੁਪਏ ਪੱਲਿਓਂ ਪੈਂਦੇ ਤਾਂ ਵੀ ਸਾਨੂੰ ਪੱਲਿਓਂ ਪਾ ਕੇ ਵੀ ਅਸੀਂ ਸੂਟ ਟਪਾ ਦਿੰਦੇ ਹਾਂ। ਹਾਂਜੀ, ਦੇਖੋ, ਇਹ ਵੀ ਮੈਰੀਨੋ ਵੂਲ 'ਤੇ ਹੀ ਹੈ, ਬਹੁਤ ਸੋਹਣਾ ਪ੍ਰਿੰਟ ਹੈਗਾ। ਹਾਂਜੀ, ਇਹ ਮਜੰਟਾ ਜਿਹਾ ਕਲਰ ਪੈ ਜਾਂਦਾ ਹੈਗਾ ਅਤੇ ਇਹ ਵੀ ਇਹਦੀ ਰੇਟ ਵੀ 300 ਰੁਪਏ ਹੀ ਹੈ, ਸ਼ਿਪਿੰਗ ਅਲੱਗ ਤੋਂ ਹੋਊਗੀ। 300 ਰੇਟ ਹੈ ਜੀ ਇਹਦਾ। ਦੇਖੋ, ਇਹ ਵੀ 500 ਵਾਲਾ ਸੂਟ ਹੈ। ਇਹਦੇ ਨਾਲ ਬਹੁਤ ਕਲਰ ਆਏ ਸੀ ਸਾਡੇ ਕੋਲੇ, 500-500 ਦੇ ਸੇਲ ਹੋਏ ਸੀਗੇ ਸਰਦੀ 'ਚ ਇਹ ਵਾਲੇ ਸੂਟ। ਅੱਜ ਇਹਦਾ ਰੇਟ ਹੈਗਾ 300 ਰੁਪਏ।
ਜੇ ਕਿਸੇ ਭੈਣ ਨੂੰ ਪਸੰਦ ਹੈ, ਆਪਣੇ ਲਈ ਲੈਣਾ ਜਾਂ ਕਿਸੇ ਨੂੰ ਦੇਣ ਲਈ ਲੈਣਾ, ਤਾਂ ਤੁਸੀਂ ਇਹ ਵਾਲਾ ਸੂਟ ਰਖਵਾ ਸਕਦੇ ਹੋ ਆਪਣੇ ਲਈ। 300 ਰੁਪਈਆ ਰੇਟ ਹੈ ਜੀ ਇਹਦਾ। ਹਾਂਜੀ, ਇਹ ਵਾਲਾ ਅਗਲਾ ਸੂਟ ਹੈਗਾ, ਦੇਖੋ, ਇਹ ਅਲਪਾਈਨ ਤੇ ਹੈ ਜੀ, ਬੁਰ ਦੀ ਗਰੰਟੀ ਹੈ ਇਹਦੀ, ਬੁਰ ਨਹੀਂ ਆਉਂਦਾ ਇਸ ਕੱਪੜੇ ਤੇ। ਅਲਪਾਈਨ ਤੇ ਹੈ ਇਹ, ਨੇਵੀ ਬਲੂ ਕਲਰ ਹੈ ਜੀ। ਇਹ ਵਾਲੇ ਰਾਇਲ ਬਲੂ ਕਲਰ ਦੇ ਇਹਦੇ ਫਲਾਵਰ ਆ, ਦੇਖੋ। ਹਾਂਜੀ, ਇਹ ਬਲੂ ਕਲਰ ਦਾ ਸੂਟ ਹੈ। ਇਹ ਨਾ ਵੀਡੀਓ 'ਚ ਥੋੜ੍ਹਾ ਜਿਹਾ ਲਾਈਟ ਆ ਰਿਹਾ ਹੈਗਾ, ਨੇਵੀ ਬਲੂ ਕਲਰ ਹੈ ਜੀ ਇਹ ਵਾਲਾ। ਜਿਹੜਾ ਪੱਤਿਆਂ ਦਾ ਕਲਰ ਆਈ ਜਾਂਦਾ ਉਹ ਸਹੀ ਆਈ ਜਾਂਦਾ, ਪਰ ਜਿਹੜਾ ਵੇਸ ਆਈ ਜਾਂਦਾ ਨਾ ਕੱਪੜੇ ਦਾ, ਉਹ ਥੋੜ੍ਹਾ ਵੀਡੀਓ 'ਚ ਲਾਈਟ ਆਈ ਜਾਂਦਾ। ਇਹ ਨੇਵੀ ਬਲੂ ਹੈ, ਡਾਰਕ ਬਲੂ ਹੈ ਇਹ ਵਾਲਾ ਕਲਰ। ਅਲਪਾਈਨ ਵੇਸ ਹੈ ਜੀ ਇਹਦਾ, ਸੌਰੀ, ਅਲਪਾਈਨ ਫੈਬਰਿਕ ਹੈ। 400 ਦਾ ਸੂਟ ਹੈ ਜੀ ਇਹ। ਕਿਸੇ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ ਜੀ। ਇਹ ਵਾਲੇ 550 ਵਾਲੇ ਸੂਟ ਸੀ ਜੀ, ਜਿਹੜੇ ਅੱਜ ਤੁਹਾਨੂੰ 400 'ਚ ਮਿਲੀ ਜਾਂਦਾ। 550 ਵਾਲਾ ਸੂਟ ਸੀ ਇਹ, ਅਲਪਾਈਨ ਫੈਬਰਿਕ ਹੈ ਇਹ ਵਾਲਾ, ਬਹੁਤ ਸੋਹਣਾ ਫੈਬਰਿਕ ਹੈ। ਤੁਸੀਂ ਲੈਣਾ ਤਾਂ ਇਹ ਭੈਣਾਂ ਬੇਚਿੰਤ ਹੋ ਕੇ ਲੈ ਸਕਦੀਆਂ, ਕੋਈ ਲਾਂਭਾ ਨਹੀਂ ਇਸ ਕੱਪੜੇ ਦਾ, ਕੋਈ ਇਹਦਾ ਨੁਕਸ ਨਹੀਂ ਜੀ, ਕੋਈ ਸਿੱਜਣਾ ਨਹੀਂ ਇਹਨੇ, ਕੋਈ ਬੁਰ ਨਹੀਂ ਆਉਣਾ। ਦੇਖੋ, ਬਹੁਤ ਸੋਹਣਾ ਸੂਟ ਹੈ। ਜੇ ਕਿਸੇ ਭੈਣ ਨੂੰ ਪਸੰਦ ਆ ਤਾਂ ਆਪਣੇ ਲਈ ਸੂਟ ਰਖਵਾ ਸਕਦੇ ਆ। ਹਾਂਜੀ, ਇੱਕ ਇਹ ਵਾਲਾ ਸੂਟ ਆ, ਦੇਖੋ, ਇਹ ਤੁਹਾਨੂੰ ਪਹਿਲਾਂ ਮੈਂ ਨੇਵੀ ਬਲੂ ਕਲਰ ਦਿਖਾਇਆ ਸੀ। ਇਸ ਸੂਟ 'ਚ ਸੇਮ ਹੀ ਡਿਜ਼ਾਈਨ ਆ, ਬਸ ਉਹ ਨੇਵੀ ਬਲੂ ਕਲਰ ਸੀ, ਇਹ ਗ੍ਰੀਨ ਕਲਰ ਆ ਗਿਆ। ਹਾਂਜੀ, ਇਹ ਗ੍ਰੀਨ ਕਲਰ ਆ ਗਿਆ। ਇਹ ਵੀ ਇਹਦਾ ਰੇਟ ਵੀ 300 ਰੁਪਏ ਰਹੂਗਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਸੂਟ ਆਪਣੇ ਲਈ ਰਖਵਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ। ਹਾਂਜੀ, ਬਹੁਤ ਸੋਹਣੇ ਸੂਟ ਹੈ ਸਾਰੇ ਜਿਹੜੇ ਤੁਹਾਨੂੰ ਦਿਖਾਈ ਜਾਂਦੇ ਨਾ, ਬਹੁਤ ਸੋਹਣੇ ਸੂਟ ਹੈਗੇ ਆ। ਦੇਖੋ, ਸਿੰਗਲ ਸਿੰਗਲ ਪੀਸ ਰਹਿ ਜਾਂਦੇ ਜੀ, ਤਾਂ ਕਰਕੇ ਸਾਨੂੰ ਤਾਂ ਅਸੀਂ ਤਾਂ ਨਿਬੇੜਨਾ ਹੁੰਦਾ ਸਰਦੀ ਦਾ ਮਾਲ ਸਰਦੀ 'ਚ ਹੀ। ਦੇਖੋ, ਬਹੁਤ ਸੋਹਣਾ ਸੂਟ ਹੈਗਾ। ਜੇ ਕਿਸੇ ਭੈਣ ਨੂੰ ਪਸੰਦ ਹੈ ਸੂਟ, 550 ਦਾ ਸੂਟ ਸੀਗਾ ਜੀ ਇਹ ਵਾਲਾ ਸਰਦੀ 'ਚ, ਹੁਣ ਇਹਦਾ ਰੇਟ ਹੈਗਾ 300 ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ ਤਾਂ ਆਪਣੇ ਲਈ ਸੂਟ ਰਖਵਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਦੇਖੋ। ਹਾਂਜੀ, ਦੇਖੋ ਇਹ ਵਾਲਾ ਸੂਟ। ਹਾਂਜੀ, ਬਹੁਤ ਸੋਹਣਾ ਸੂਟ ਹੈ ਇਹ ਵੀ, ਦੇਖੋ, ਮੋਟਾ ਸਟੱਫ ਹੈ ਇਹ ਵੀ, ਤਾਂ ਰੈੱਡ ਕਲਰ ਇਹਦਾ, ਰੈੱਡ ਤੇ ਸਕਿਨ ਕਲਰ ਦੇ ਇਹਦੇ ਵਿੱਚ ਨੀਚੇ ਆ ਗਏ ਬੇਸ ਆ ਗਿਆ ਤੇ ਰਾਇਲ ਬਲੂ ਤੇ ਆਹ ਵਾਲੇ ਰੈੱਡ ਕਲਰ ਦੇ ਫਲਾਵਰ ਆ ਗਏ ਵਿੱਚ। ਬਹੁਤ ਸੋਹਣਾ ਸੂਟ ਹੈ ਇਹ ਵਾਲਾ। ਹਾਂਜੀ, 300 ਰੇਟ ਹੈ ਇਹਦਾ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਸੂਟ ਤੁਸੀਂ ਲੈ ਸਕਦੇ ਹੋ। ਕੱਪੜਾ ਬਹੁਤ ਵਧੀਆ ਜੀ, ਇਹ ਵੀ ਬੁਰ ਨਹੀਂ ਆਉਂਦਾ ਇਹ 'ਤੇ, ਬਹੁਤ ਵਧੀਆ ਕੱਪੜਾ ਹੈਗਾ ਇਹ ਵਾਲਾ ਵੀ। ਕਿਸੇ ਵੀ ਭੈਣ ਕੋਈ ਡਾਰਕ ਸੂਟ ਪਾਉਣਾ ਚਾਹੁੰਦੀ, ਕੋਈ ਭੈਣ ਲਾਈਟ ਸੂਟ ਪਾਉਣਾ ਚਾਹੁੰਦੀਆਂ ਹੁੰਦੀਆਂ, ਇਹ ਡਾਰਕ ਕਲਰ ਆ ਗਿਆ ਜੀ। ਦੇਖੋ, ਜੇ ਕਿਸੇ ਭੈਣ ਕੋਈ ਡਾਰਕ ਪਸੰਦ ਕਰਦੀ ਹੈ ਤਾਂ ਉਹ ਇਹ ਵਾਲਾ ਸੂਟ ਰਖਵਾ ਸਕਦੇ ਆ। ਹਾਂਜੀ, ਇੱਕ ਆਪਣੇ ਕੋਲ ਇਹ ਵਾਲੇ ਸੂਟ ਆਏ ਸੀ, ਦੇਖੋ, ਇਹਦੇ 'ਚ ਬਹੁਤ ਕਲਰ ਆਏ ਸੀ, ਆਪਣੇ ਕੋਲੇ ਸਿੰਗਲ ਕਲਰ ਹੀ ਰਹਿ ਗਿਆ। ਡਿਜੀਟਲ ਪ੍ਰਿੰਟ ਦੇਖੋ ਇਹ ਵਾਲਾ। ਹਾਂਜੀ, ਇਸ ਤਰ੍ਹਾਂ ਚੈੱਕ ਬਣਿਆ ਹੋਇਆ। ਅੱਜ ਕੱਲ੍ਹ ਨਾ ਇਹ ਵਾਲੇ ਸੂਟਾਂ ਦਾ ਬਹੁਤ ਟ੍ਰੈਂਡ ਹੋਇਆ ਪਿਆ, ਜਿਵੇਂ ਇਹ ਚੈੱਕ 'ਤੇ ਨਾ ਲੋਕ ਵਰਕ ਕਰਵਾ ਕਰਵਾ ਪਾਈ ਜਾਂਦੀਆਂ ਭੈਣਾਂ ਕਈ। ਬਹੁਤ ਸੋਹਣੇ, ਅਸੀਂ ਵੀ ਵਰਕ ਕਰਕੇ ਤਿਆਰ ਕੀਤੇ ਸੀ ਪਹਿਲਾਂ ਇਹ ਵਾਲੇ ਸੂਟ। ਹਾਂਜੀ, ਇਹ ਆਪਣੇ ਕੋਲ ਸਿੰਗਲ ਕਲਰ ਹੀ ਰਹਿ ਗਿਆ, ਉਹ ਵੀ ਸੂਟਾਂ 'ਚ ਰਹਿ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ ਜੀ। ਅਸੀਂ ਤਾਂ ਅੱਜ ਦੇਖਿਆ ਨਾ ਕੱਪੜੇ ਜਦੋਂ ਚੈੱਕ ਕੀਤੇ ਤੇ ਵਿੱਚ ਇੱਕ ਇਹ ਵਾਲਾ ਸੂਟ ਪਿਆ ਸੀਗਾ। ਇਹ ਭੈਣਾਂ ਬਹੁਤ ਮੰਗੀ ਜਾਂਦੀਆਂ ਸੀ ਵਾਰ-ਵਾਰ। ਕਈ ਭੈਣਾਂ ਨੇ ਤਾਂ ਮੈਚਿੰਗ ਸੂਟ ਬਣਾ ਕੇ ਨਾ ਤੇ ਫਰੰਟ ਮਤਲਬ ਪੈਨਲ ਬਣਾ ਕੇ ਨਾ, ਉਹਦੇ ਕਲੀਆਂ ਪਾ ਕੇ ਵਿਚਾਲੇ ਤੇ ਉਸ ਤਰ੍ਹਾਂ ਉੱਥੇ ਵਰਕ ਕਰਵਾ ਕੇ ਬਹੁਤ ਸੋਹਣਾ ਡਿਜ਼ਾਈਨ ਬਣਵਾਏ ਸੀ ਕਈ ਭੈਣਾਂ ਨੇ ਸੂਟ ਇਹ ਵਾਲੇ। ਤੇ ਤੁਸੀਂ ਵੀ ਜੇ ਸੂਟ ਪਸੰਦ ਹੈ ਤਾਂ ਇਹਦੇ ਨਾਲ ਜੇ ਤੁਸੀਂ ਆਲ ਓਵਰ ਸੂਟ ਲੈਣਾ, ਆਲ ਓਵਰ ਵੀ ਬਣ ਜੂਗਾ। ਜੇ ਇਹਦੇ ਨਾਲ ਗ੍ਰੇ ਕਲਰ ਦੀ ਜਾਂ ਇਹ ਵਾਲਾ ਵਿੱਚ ਸੌਰੀ, ਬਲੂ ਕਲਰ ਥੋੜ੍ਹਾ ਜਿਹਾ ਚੈੱਕ ਹੈਗਾ ਇਹਦੇ ਵਿੱਚ। ਜੇ ਤੁਸੀਂ ਇਹ ਵਾਲੀ ਬਾਟਮ ਬਣਾ ਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਵੀ ਬਣਾ ਸਕਦੇ ਹੋ, ਪਰ ਸਾਡੇ ਕੋਲੋਂ ਤੁਹਾਨੂੰ ਇਹ ਵਾਲਾ ਆਲ ਓਵਰ ਸੂਟ ਹੀ ਮਿਲੂਗਾ ਜੀ। ਜੇ ਤੁਸੀਂ ਆਪ ਮੈਚਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਹਾਂਜੀ, ਦੇਖੋ ਇਹ ਸਿੰਗਲ ਸੂਟ ਹੀ ਰਹਿ ਗਿਆ ਜੀ। ਇਹਦਾ ਰੇਟ ਪਹਿਲਾਂ 700 ਰੁਪਏ ਸੀਗਾ, ਅੱਜ ਤੁਹਾਨੂੰ ਰੇਟ ਪਊਗਾ ਇਹਦਾ 500 ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਲੈ ਕੇ ਅਗਲੀ ਸਰਦੀ ਵਾਸਤੇ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਇਹ ਭੈਣਾਂ ਨੂੰ ਵੇਟ ਹੋਊਗਾ ਕਿ ਵੀ ਪਹਿਲਾਂ ਇਹਨਾਂ ਨੇ 300 ਦੇ ਦੋ ਵੀ ਕਿਹਾ ਸੀ, ਉਹ ਵੀ ਦੇਖ ਕੇ ਕਿਹੜੇ ਸੂਟ ਹੈ। ਹਾਂਜੀ, ਉਹ ਇਹ ਵਾਲੇ ਸੂਟ ਹੈ। ਦੇਖੋ ਇਹ ਵਾਲਾ ਹੈਗਾ ਜੀ। ਇਹ ਸਿੰਗਲ ਸੂਟ ਨਹੀਂ ਪਲੀਜ਼ ਮਿਲਣਾ, ਇਹ ਦੋ ਸੂਟ ਹੀ ਮਿਲਣਗੇ ਤੁਹਾਨੂੰ, ਕਿਉਂਕਿ ਸਿੰਗਲ ਸੂਟ ਦੀ ਤੁਹਾਨੂੰ ਸ਼ਿਪਿੰਗ ਪਊਗੀ ਜੀ ਇਹਦੀ। ਇਹ ਦੋ ਦੋ, ਤਿੰਨ ਤਿੰਨ, ਚਾਰ ਚਾਰ ਸੂਟ ਮੰਗਵਾਉਣ ਵਾਲੇ ਤੁਹਾਡੇ। ਦੇਖੋ ਇਹ ਵਾਲਾ ਫੈਬਰਿਕ ਹੈ ਇਹ। ਦੇਖੋ ਜਿਵੇਂ ਇਹ ਲਾਈਨਿੰਗ ਨਹੀਂ, ਜਾਰਜੱਟ ਲਾਈਨਿੰਗ, ਜਾਰਜੱਟ ਆਉਂਦੀ ਹੈ ਜਿਵੇਂ, ਜਾਂ ਇੱਕ ਸ਼ਿਮਰ ਟਾਈਪ ਜਿਹੇ ਆਉਂਦੇ ਆ, ਉਹ ਚੀਜ਼ ਹੈ ਇਹ। ਦੇਖੋ ਬਹੁਤ ਸੋਹਣਾ ਫੈਬਰਿਕ ਹੈ ਜੀ ਇਹ ਵਾਲਾ, ਕਿਉਂਕਿ ਅਸੀਂ ਵੀ ਆਪਣੇ ਬੁਟੀਕ 'ਤੇ ਕਈ ਭੈਣਾਂ ਨੇ ਸੂਟ ਰੈਡੀ ਕਰਵਾਏ ਆ ਸਾਡੇ ਤੋਂ। ਸਿਲਕ ਜਿਹੇ 'ਚ ਪੈ ਜਾਂਦਾ, ਜਿਵੇਂ ਹੁਣ ਅੱਜ ਕੱਲ੍ਹ ਪਾਰਟੀ ਵੇਅਰ ਸੂਟ ਬਣਾਉਂਦੇ ਆ ਨਾ, ਤਾਂ ਤੁਸੀਂ ਇਹਨੂੰ ਤਿਆਰ ਕਰਵਾ ਕੇ, ਲੈਸ ਲਾ ਕੇ, ਜਾਂ ਤੁਸੀਂ ਵਰਕ ਕਰਵਾ ਕੇ, ਜਾਂ ਤੁਸੀਂ ਹਲਕਾ ਹਲਕਾ ਹੈਂਡ ਵਰਕ ਕਰਵਾ ਕੇ, ਕੁਛ ਵੀ ਕਰਵਾ ਕੇ ਨਾ ਇਹ 'ਤੇ ਸੂਟ ਰੈਡੀ ਕਰ ਸਕਦੇ ਹੋ ਤੁਸੀਂ। ਹਾਂਜੀ, ਇਹ 300 ਦੇ ਦੋ ਸੂਟ ਹੈ, ਦੋ ਸੂਟ ਹੀ ਮਿਲਣਗੇ। ਪਲੀਜ਼ ਐਂ ਨਾ ਕੋਈ ਭੈਣ ਕਹੇ ਸਾਨੂੰ ਆਹ ਰੰਗ ਪਸੰਦ ਆ, ਇੱਕ ਸੂਟ ਭੇਜ ਦਿਓ ਜਾਂ ਕਿਵੇਂ। ਇਹ ਦੋ ਸੂਟ ਹੀ ਮਿਲਣਗੇ ਤੁਹਾਨੂੰ। ਹਾਂਜੀ, ਇਹਦੇ 'ਚ ਕਲਰ ਹੈਗੇ ਆ, ਇਹ ਫੈਬਰਿਕ ਸਾਰੇ ਅਲੱਗ-ਅਲੱਗ ਮਿਲਣਗੇ, ਹੈ ਨਾ। ਇਹ ਵਾਲਾ ਇਸ ਤਰ੍ਹਾਂ ਦਾ ਫੈਬਰਿਕ ਹੈ। ਦੇਖੋ ਇਸ ਤਰ੍ਹਾਂ ਦੇ ਵਿੱਚ ਲਾਈਨਿੰਗ ਜੀ ਹੈਗੀ ਹੈ ਬਰੀਕ ਬਰੀਕ, ਜਿਵੇਂ ਲਾਈਨਿੰਗ ਜੋਰਜੱਟ ਆਉਂਦੀ ਹੈ ਨਾ, ਟੈਬੀ ਲਾਈਨਿੰਗ ਆਉਂਦੀ ਹੈ, ਉਹ ਟੈਬੀ ਲਾਈਨਿੰਗ ਦੀ ਨਕਲ ਹੈ ਜੀ ਬਿਲਕੁਲ ਇਹ। ਬਹੁਤ ਸੋਹਣਾ ਸੂਟ ਹੈ ਦੇਖੋ, ਅਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਦੇਖੋ ਇਹ ਵਾਲਾ ਕਲਰ ਆ ਗਿਆ, ਇਹ ਇੱਕ ਪਿੰਕ ਸ਼ੇਡ ਜਿਹੀ 'ਚ ਪੈਂਦਾ ਜੀ। ਦੇਖੋ ਇਹ ਵਾਲਾ ਕਲਰ ਕਿਹੜਾ, ਗੁੱਲਾ ਨਾਰੀ ਕਹਿੰਦੇ ਆ ਕਿ ਕੀ ਕਹਿੰਦੇ ਇਹਨੂੰ, ਉਹ ਵਾਲਾ ਕਲਰ ਹੈ। ਦੇਖੋ ਇਹ ਬਹੁਤ ਸੋਹਣਾ ਕਲਰ ਹੈ ਇਹ ਵਾਲਾ ਵੀ। ਇੱਕ ਆਹ ਕਲਰ ਆ ਗਿਆ ਜੀ, ਦੇਖੋ ਰੈੱਡ ਕਲਰ ਆ ਗਿਆ ਇਹ, ਮਹਿਰੂਨ ਰੈੱਡ ਜਿਹਾ। ਇਹ ਵੀ ਵੇਖੋ ਲਾਈਨਿੰਗ ਇਸ ਤਰ੍ਹਾਂ ਲਾਈਨਿੰਗ, ਜਿਵੇਂ ਟੈਬੀ ਲਾਈਨਿੰਗ ਦਾ ਹੁੰਦਾ ਨਾ, ਟੈਬੀ ਲਾਈਨਿੰਗ ਦੇ ਸੂਟ ਹੀ ਹੈ ਇਹ ਵਾਲੇ। ਦੇਖੋ ਇੱਦਾਂ ਦਾ ਫੈਬਰਿਕ ਹੈ ਇਹਦਾ। ਹਾਂਜੀ, ਇਹਦੇ ਨੀਚੇ ਟਾਪਟਾ ਲੱਗੂਗਾ। ਹਾਂਜੀ, ਜਿਹੜੀਆਂ ਭੈਣਾਂ ਟਾਪਟਾ ਲਵਾ ਕੇ ਸਟਿਚ ਕਰਵਾਉਣਾ ਚਾਹੁੰਦੀਆਂ ਸੂਟ, ਉਹਨਾਂ ਲਈ ਹੈ ਇਹ ਵਾਲੇ ਸੂਟ। ਇਹਨਾਂ ਨੀਚੇ ਟਾਪਟਾ ਲੱਗੂਗਾ ਜੀ, ਵੈਲ ਨਹੀਂ ਲੱਗਦੀ ਗੀ। ਅਸੀਂ ਵਾਰੀ ਵਾਰੀ ਕਹਿੰਦੇ ਆ ਇਹਨਾਂ ਨੀਚੇ ਵੈਲ ਨਹੀਂ ਲੱਗਣੀਗੀ, ਇਹਨਾਂ ਨੀਚੇ ਟਾਪਟਾ ਹੀ ਲੱਗੂਗਾ ਡਾਈ ਕਰਵਾ ਕੇ, ਜਾਂ ਅੱਜ ਕੱਲ੍ਹ ਡਾਈ ਹੋਇਆ ਵਾ ਟਾਪਟਾ ਹੁੰਦਾ ਗਾ, ਤਾਂ ਤੁਸੀਂ ਉਹ ਲਵਾ ਕੇ ਸੂਟ ਵਧੀਆ ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹੋ। ਦੇਖੋ ਇੱਕ ਇਹ ਵਾਲਾ ਕਲਰ ਆ ਗਿਆ, ਯੈਲੋ ਕਲਰ। ਹਾਂਜੀ, ਇੱਕ ਇਹ ਵਾਲਾ ਯੈਲੋ ਕਲਰ ਆ ਗਿਆ। ਹਾਂਜੀ, ਇੱਕ ਇਹ ਵਾਲਾ ਕਲਰ ਆ ਗਿਆ ਬੋਟਲ ਗ੍ਰੀਨ। ਦੇਖੋ ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੋਹਣੇ ਸੋਹਣੇ ਸੂਟ ਲੋਕਾਂ ਨੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਹਜ਼ਾਰ ਦੇ ਸੂਟ ਰੈਡੀ ਕਰਵਾ ਲਏ ਜੀ ਇਸੇ ਫੈਬਰਿਕ 'ਤੇ, ਵਰਕ ਕਰਵਾ ਕੇ, ਲੈਸਾਂ ਲਵਾ ਕੇ, ਦੁਪੱਟੇ ਦੁਪੱਟੇ ਨਾਲ ਲਾ ਕੇ। ਜੇ ਤੁਸੀਂ ਕੋਈ ਵੀ ਭੈਣ ਵੀ ਆਲ ਓਵਰ ਸੂਟ ਬਣਾ ਕੇ ਇਹਨਾਂ 'ਚੋਂ ਕਿਸੇ ਵੀ ਕਲਰ ਦਾ ਦੁਪੱਟਾ ਨਾਲ ਲੈਣਾ ਚਾਹੁੰਦੇ ਆ ਤਾਂ ਉਹ ਵੀ ਤੁਸੀਂ ਲੈ ਸਕਦੇ ਹੋ। ਸੇਮ ਹੀ ਦੁਪੱਟਾ, ਸੇਮ ਹੀ ਕਲਰ ਦਾ, ਸੇਮ ਹੀ ਫੈਬਰਿਕ ਦਾ, ਤਾਂ ਇੱਦਾਂ ਵੀ ਤਿਆਰ ਕਰ ਸਕਦੇ ਹੋ। ਤੁਸੀਂ ਦੁਪੱਟਾ ਇਹਦੇ ਨਾਲ ਅਲੱਗ ਲੈਣਾ ਚਾਹੁੰਦੇ ਹੋ ਔਰਗੈਂਜਾ ਦਾ ਜਾਂ ਕਿਸੇ ਦਾ ਕੋਈ ਵੀ ਫੈਬਰਿਕ ਦਾ ਦੁਪੱਟਾ ਲੈਣਾ ਚਾਹੁੰਦੇ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ ਇਹਦੇ ਨਾਲ। ਗ੍ਰੀਨ ਨਾ ਬੋਟਲ ਗ੍ਰੀਨ ਹੈ ਇਹ, ਕੈਮਰੇ 'ਚ ਥੋੜ੍ਹਾ ਜਿਹਾ ਲਾਈਟ ਆ ਰਿਹਾ ਹੈ, ਬੋਟਲ ਗ੍ਰੀਨ ਹੈ ਜੀ ਇਹ ਵਾਲਾ ਗ੍ਰੀਨ ਹੈ ਜਿਹੜਾ, ਬੋਟਲ ਗ੍ਰੀਨ ਹੈ ਇਹ। ਇਹ ਦੇਖੋ ਇਹ ਵਾਲਾ ਮਜੰਟਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ। ਇਹ ਤਾਂ ਇੰਨੇ ਸੂਟ ਵਿਕੇ ਆ ਨਾ ਸਾਡੇ ਕੋਲੇ, ਘੱਟੋ ਘੱਟ 52 55 ਸੂਟ ਆਏ ਸੀ ਮੇਰੇ ਕੋਲ ਕੱਲ੍ਹ ਪਰਸੋਂ, ਥੋੜ੍ਹੇ ਦਿਨ ਹੀ ਹੋਏ ਆ, ਤੇ ਵੀਡੀਓ ਪਾਉਣ ਨੂੰ ਤਬੀਅਤ ਖਰਾਬ ਸੀਗੀ, ਵੀਡੀਓ ਮੇਰੇ ਤੋਂ ਪਾਈ ਨਹੀਂ ਗਈ। ਦੇਖੋ, ਇਹ ਵਾਲੇ ਸਾਰੇ ਸੂਟ ਸੇਲ ਹੋ ਗਏ ਜੀ, ਆਪਣੇ ਕੋਲ ਹੁਣ 10 ਸੂਟ ਹੀ ਰਹਿ ਗਏ ਆ। ਦੇਖੋ, ਇੱਕ ਇਹ ਵਾਲਾ ਮਜੰਟਾ ਕਲਰ ਦਾ ਸੂਟ ਹੈ, 300 ਦੇ ਦੋ ਸੂਟ ਹੈ ਜੀ ਇਹ। ਜੇ ਤੁਸੀਂ ਲੈਣੇ ਆ, ਕਿਸੇ ਭੈਣ ਨੇ ਲੈ ਸਕਦੇ। ਇਹ ਵਾਲਾ ਅੰਡਰੇਈ ਕਲਰ ਆ ਗਿਆ ਜੀ, ਦੇਖੋ। ਹਾਂਜੀ, ਇਹਨਾਂ ਦੇ ਨਾ ਮਤਲਬ 5 ਮੀਟਰ ਨਹੀਂ ਹੋਣਾ ਜੀ ਇਹਦਾ ਕੰਪਲੀਟ ਕੱਟ। ਕੋਈ 4.75 ਨਿਕਲੂਗਾ, ਕੋਈ 4.5 ਨਿਕਲੂਗਾ, ਕੋਈ 5 ਨਿਕਲੂਗਾ। ਸਾਰੇ ਐ ਨਹੀਂ ਵੀ ਸਾਰੇ 5 ਮੀਟਰ ਹੀ ਹੋਣਗੇ, ਪਰ ਇਹਦਾ ਪਣਾ ਵੱਡਾ ਹੁੰਦਾ ਜੀ। ਇਹਦੇ ਸੂਟ ਬਹੁਤ ਵਧੀਆ ਬਣਿਆ ਸਾਰੇ। ਜਿੰਨੀਆਂ ਭੈਣਾਂ ਨੇ ਮੇਰੇ ਕੋਲੇ ਇੰਨੇ ਹਰ ਮਤਲਬ ਹਫ਼ਤੇ ਤੋਂ 2 ਹਫ਼ਤਿਆਂ ਤੋਂ ਇੱਦਾਂ ਦੀਆਂ ਕੱਟਾਂ ਆਉਂਦੀਆਂ ਬਹੁਤ, ਤੇ ਪਰ ਸਾਡੇ ਕੋਲੇ ਉਹ ਪੂਰੇ ਸੂਟ ਬਣਦੇ ਚਾਰ, ਕਿਉਂਕਿ ਅੱਜ ਕੱਲ੍ਹ ਭੈਣਾਂ ਜੀ 5 ਮੀਟਰ ਦਾ ਸੂਟ ਕੋਈ ਨਹੀਂ ਬਣਾਉਂਦੇ। ਮੈਂ ਖੁਦ ਹੀ ਨਹੀਂ ਬਣਾਉਂਦੀ, ਨਾਲੇ ਮੇਰੇ ਵੀ ਇਸ ਤਰ੍ਹਾਂ ਹੈਗੇ ਨਾ ਵੀ ਮੈਂ ਮੋਟੀ ਵੀ ਹਾਂ, ਤਾਂ ਵੀ ਮੈਂ ਨਹੀਂ 5 ਮੀਟਰ ਦਾ ਸੂਟ ਬਣਾਉਂਦੀ। ਮੈਂ ਵੀ ਆਪਦਾ 4.5 ਮੀਟਰ ਦਾ ਸੂਟ ਬਣ ਜਾਂਦਾ। ਅੱਜ ਕੱਲ੍ਹ ਸਲਵਾਰਾਂ ਕੋਈ ਨਹੀਂ ਇੰਨੀਆਂ ਭਾਰੀ ਪਾਉਂਦਾ ਜੀ, ਹਰ ਕੋਈ ਹਲਕੀ ਸਲਵਾਰ ਪਾਉਂਦਾ ਗਾ, ਜਾਂ ਤਾਂ ਪਜਾਮੇ ਚੱਲਦੇ ਨਾਲ ਹੈ ਨਾ, ਅਤੇ ਤਾਂ ਕਰਕੇ 4.5 ਦਾ ਸੂਟ ਵੀ ਵਧੀਆ ਬਣ ਜਾਂਦਾ, ਇਹਦਾ ਪਣਾ ਵੀ ਬਹੁਤ ਵੱਡਾ ਹੁੰਦਾ ਹੈਗਾ। ਅਤੇ ਜੇ ਕੋਈ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆ ਭੈਣ ਨੂੰ, ਕੋਈ ਵੀ ਲੈਣਾ ਚਾਹੁੰਦੀ ਹੈ, ਤਾਂ ਤੁਸੀਂ ਆਪਣਾ ਕਲਰ ਦੱਸ ਕੇ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਇਹ ਵਾਲਾ ਸੂਟ ਲੈ ਸਕਦੇ ਹੋ। ਸੂਟ ਤੁਹਾਨੂੰ ਦੋ ਹੀ ਮਿਲਣਗੇ ਜੀ, ਸਿੰਗਲ ਸੂਟ ਨਾ ਪਲੀਜ਼ ਕੋਈ ਵੀ ਭੈਣ ਮੰਗੇ। ਅਤੇ ਜੇ ਇੱਦਾਂ ਦੇ ਤੁਸੀਂ ਹੋਰ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਹੋਰ ਵੀ ਜਿੰਨੇ ਮਰਜ਼ੀ ਸੂਟ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। 10 ਲਓ, 15 ਲਓ, 20 ਲਓ, 50 ਲਓ, ਜਿੰਨੇ ਮਰਜ਼ੀ ਸੂਟ ਇੱਦਾਂ ਦੇ ਸਾਡੇ ਕੋਲੋਂ ਮੰਗਵਾ ਸਕਦੇ ਹੋ ਤੁਸੀਂ। ਹਾਂਜੀ, ਕੱਪੜਾ ਆਪਣੇ ਕੋਲ ਹੋਰ ਵੀ ਬਹੁਤ ਪਿਆ, ਸਿੰਗਲ ਸਿੰਗਲ ਸੂਟ ਹਜੇ ਸਾਡੇ ਕੋਲ ਹੋਰ ਵੀ ਬਹੁਤ ਪਏ ਸੀ, ਪਰ ਵੀਡੀਓ ਲੰਬੀ ਹੋਣ ਕਾਰਨ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਦਿਖਾਏ ਹੋਏ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਜਿਨ੍ਹਾਂ 'ਚੋਂ ਭੈਣਾਂ ਨੂੰ ਕਿਸੇ ਨੂੰ ਵੀ ਕੋਈ ਵੀ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਜਲਦੀ ਤੋਂ ਜਲਦੀ ਆਰਡਰ ਕਰ ਦਿਓ, ਕਿਉਂਕਿ ਲੇਟ ਨਾ ਹੋਇਆ ਕਰੋ ਭੈਣੋ, ਫਿਰ ਤਾਂ ਸੂਟ ਸੇਲ ਹੋ ਜਾਂਦੇ ਆ ਤੇ ਬਾਅਦ 'ਚ ਤੁਹਾਡਾ ਆਰਡਰ ਆਉਂਦਾ। ਕਈ ਭੈਣਾਂ ਤਾਂ 10-10 ਦਿਨ ਪੁਰਾਣੀ ਵੀਡੀਓ ਦੇਖ ਕੇ ਆਰਡਰ ਕਰ ਦਿੰਦੀਆਂ ਜੀ, ਉਦੋਂ ਤੱਕ ਸਾਡੇ ਕੋਲ ਸੂਟ ਨਹੀਂ ਰਹਿੰਦੇ, ਸੇਲ ਹੋ ਜਾਂਦੇ ਉਦੋਂ ਤੱਕ। ਕਿਉਂਕਿ ਸਾਡਾ ਆਨਲਾਈਨ ਵੀ ਕੰਮ ਹੈ ਤੇ ਆਫਲਾਈਨ ਵੀ ਕੰਮ ਹੈ ਜੀ। ਸਾਡੇ ਆਪਣੇ ਤੇ ਸ਼ੋਪ 'ਤੇ ਆ ਕੇ ਵੀ ਕਸਟਮਰ ਆਸੇ-ਪਾਸੇ ਪਿੰਡਾਂ ਵਾਲੇ ਵੀ ਆਪਣੇ ਕੋਲ ਲੈ ਕੇ ਜਾਂਦੇ ਆ ਕੇ, ਤੇ ਪਿੰਡ ਦੇ ਨੇ ਤਾਂ ਲੈਣਾ ਹੀ ਹੈ। ਤੇ ਪਲੀਜ਼ ਭੈਣਾਂ ਨੂੰ ਬੇਨਤੀ ਹੈ ਵੀ ਸਾਨੂੰ ਵਾਰੀ ਵਾਰੀ ਕਹੀ ਜਾਂਦੇ ਵੀ ਤੁਸੀਂ ਨਾ ਜਲਦੀ ਆਰਡਰ ਕਰਿਆ ਕਰੋ, ਲੇਟ ਨਾ ਹੋਇਆ ਕਰੋ। ਅੱਜ ਦੇ ਲਈ ਬਸ ਇੰਨਾ ਹੀ, ਧੰਨਵਾਦ ਜੀ ਵੀਡੀਓ ਦੇਖਣ ਲਈ, ਸਤਿ ਸ਼੍ਰੀ ਅਕਾਲ।